ਅ ਪਰਸੋਂ ਸਾਨੂੰ ਅ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਗੁਰਦੇਤਾ ਸਿੰਘ ਸੱਚਦੇਵਾ ਜਿਹੜਾ ਕਿ ਇੱਥੋਂ ਬਟਿੰਡੇ ਦਾ ਹੀ ਰਹਿਣ ਵਾਲਾ ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੇ ਭਰਾ ਜਿਹੜਾ ਕਿ ਜਿਹਦਾ ਨਾਮ ਹੈ ਬਿੱਟੂ ਰਾਜਾ ਜਿਹੜਾ ਕਿ ਚੰਗੀ ਤਰ੍ਹਾਂ ਬੋਲ ਜਾਂ ਸੁਣ ਨਹੀਂ ਸਕਦਾ ਜਿਹੜਾ ਕਿ 40% ਪਾਹਜ ਹੈ ਉਹਦੇ ਅਕਾਊਂਟ ਦੇ ਵਿੱਚ ਤਕਰੀਬਨ 3 ਲੱਖ ਰੁਪਏ ਆਏ ਸੀ ਅਤੇ ਜਿਹੜੇ ਕਿ ਇੱਕ ਉਹਦੇ ਜਾਣਕਾਰ ਜਿਹੜੇ ਉਹਦੀ ਉਹ ਚਾਹ ਦੀ ਜਿਹੜੇ ਲਗਾਉਂਦਾ ਉੱਤੇ ਕੁੰਨਿਆਣਾ ਬੱਸ ਸਟੈਂਡ ਤੇ ਤੇ ਉੱਥੇ ਉਹਦੀ ਚਾਹ ਦੀ ਦੁਕਾਨ ਤੇ ਜਿਹੜੇ ਕੁਝ ਵਿਅਕਤੀ ਉਹਦੇ ਨਾਲ ਆਂਦੇ ਸੀ ਉਹਨੇ ਝਾਂਸਾ ਦੇ ਕੇ ਉਹਦੇ ਖਾਤੇ ਦੇ ਵਿੱਚ 30000 ਦੀ ਜਗ੍ਹਾ 3 ਲੱਖ ਰੁਪਏ ਮੰਗਵਾ ਲਏ ਅਤੇ ਉਹ ਮੰਗਵਾਣ ਤੋਂ ਬਾਅਦ ਉਹਨਾਂ ਨੇ ਆਪ ਹੀ ਏਟੀਐਮ ਰਾਹੀਂ ਅਤੇ ਯੂਪੀਆਈ ਅਗੇ ਹੋਰ ट्रांजੈਕਸ਼ਨਸ ਰਾਹੀਂ ਉਹ ਪੈਸੇ ਕਢਵਾ ਲਏ ਤੇ ਬਾਅਦ ਵਿੱਚ ਉਸ ਨੂੰ ਇਹ ਜਦੋਂ ਬੰਗਲੌਰ ਪੁਲਿਸ ਤੋਂ ਇੱਕ ਨੋਟਿਸ ਆਇਆ ਜਿਸ ਵਿੱਚ ਦੱਸਿਆ ਗਿਆ ਕਿ ਇਹ ਫਰਾਡ ਦਾ ਰਕਮ ਸੀਗੀ ਕਿਸੇ ਬੈਂਗਲੌਰ ਦੇ ਵਿੱਚ ਵਿਅਕਤੀ ਨਾਲ ਕਿਸੇ ਤਰ੍ਹਾਂ ਦਾ ਫਰਾਡ ਹੋਇਆ ਸੀ ਤੇ ਇਹ ਰਕਮ ਉਸ ਨਾਲ ਸੰਬੰਧਿਤ ਹੈ ਤੇ ਜਿਸ ਉਪਰੰਤ ਇਹ ਉਸ ਦਾ ਖਾਤਾ ਜਿਹੜਾ ਬਾਅਦ ਵਿੱਚ ਫ੍ਰੀਜ਼ ਕਰ ਦਿੱਤਾ ਗਿਆ ਤੇ ਇਸ ਸੰਬੰਧੀ ਉਹ ਦਰਖਾਸਤ ਲੈ ਕੇ ਆਏ ਸੀ ਜਿਸ ਤੇ ਉੱਤੇ ਕਾਰਵਾਈ ਕਰਦੇ ਬਟਿੰਡਾ ਪੁਲਿਸ ਨੇ ਜਿਹੜੇ ਉਸ ਦੇ ਨਾਲ ਜਿਹੜੇ ਦੋਸ਼ੀ ਸੀਗੇ ਜਿਹੜੇ ਤਿੰਨ ਵਿਅਕਤੀਆਂ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 21 ਸਾਈਬਰ ਥਾਣਾ ਵਿਖੇ ਦਰਜ ਕੀਤਾ ਗਿਆ ਨਹੀਂ ਜੀ ਜਿਹੜੇ ਵੀ 3 ਲੱਖ ਰੁਪਏ ਦੀ ਰਕਮ ਸੀਗੀ ਉਹ ਇੱਕ ਫਰਾਡ ਦੀ ਰਕਮ ਸੀਗੀ ਉਹ ਇਲੈਕਟ੍ਰੋਨਿਕਲੀ ਉਹਦੇ ਖਾਤੇ ਦੇ ਵਿੱਚ ਆਈ ਸੀਗੀ ਤੇ ਇਹ ਰਕਮ ਉਹਨਾਂ ਵੱਲੋਂ ਕਢਵਾ ਲਈ ਗਈ ਹੈ ਰਿਕਵਰੀ ਅੱਗੇ ਹਜੇ ਫਿਲਹਾਲ ਨਹੀਂ ਹੋਈ ਹੈ ਕਿਉਂਕਿ ਅੱਗੇ ਇਹਨਾਂ ਨੇ ਅੱਗੇ ਅੱਗੇ ਦੀ ਅੱਗੇ ਟਰਾਂਸਫਰ ਕਰ ਦਿੱਤੇ ਨੇ ਤੇ ਜਿਹੜੇ ਤਿੰਨ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦਾ ਨਾਮ ਹੈ ਸੁਖਪ੍ਰੀਤ ਸਿੰਘ ਕ੍ਰਿਸ਼ਨ ਸਿੰਘ ਤੇ ਇੱਕ ਤਨਮય ਜਿਹੜਾ ਕਿ ਮੋਬਾਈਲਾਂ ਦੀ ਦੁਕਾਨ ਕਰਦਾ ਹੈ ਇੱਥੇ ਮਠੰਡਾ ਬੱਸ ਸਟੈਂਡ ਦੇ ਉੱਤੇ ਅਤੇ ਇਹਨਾਂ ਦਾ ਕੰਮ ਹੀ ਜਿਹੜਾ ਮੋਡਸ ਆਪਰੇਂਡੀ ਹੈ ਕਿ ਇਹ ਅੱਗੇ ਇਟ ਸਕੈਮਸਟਰ ਨੇ ਉਹਨਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਨੇ ਜਿਹੜੇ ਵੀ ਕੋਈ ਅਣਜਾਣ ਲੋਕੀ ਨੇ ਜਾਂ ਭੋਲੇ ਲੋਕੀ ਜਿਨ੍ਹਾਂ ਨੂੰ ਟੈਕਨੋਲੋਜੀ ਬਾਰੇ ਨਾ ਨਹੀਂ ਪਤਾ ਇਹ ਉਹਨਾਂ ਦੇ ਖਾਤੇ ਤਿਆਰ ਕਰਵਾ ਕੇ ਉਹਨਾਂ ਦੇ ਵਿੱਚ ਸਕੈਮ ਦੀਆਂ ਰਕਮਾਂ ਮੰਗਾਉਂਦੇ ਨੇ ਤੇ ਅਸੀਂ ਇਹਨਾਂ ਨੂੰ ਹਜੇ ਗ੍ਰਿਫਤਾਰ ਕੀਤਾ ਇਹਨਾਂ ਦੀ ਪੁੱਛਗਿੱਛ ਕਰਾਂਗੇ ਰਿਮਾਂਡ ਲੈ ਕੇ ਅਤੇ ਅੱਗੇ ਇਹ ਵੀ ਪਤਾ ਕਰਾਂਗੇ ਕਿ ਕਿਹੜੇ ਸਕੈਮਸਟਰ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਇਹਨਾਂ ਤੋਂ ਅੱਗੇ ਕਿਹੜੇ-ਕਿਹੜੇ ਹੋਰ ਵਿਅਕਤੀ ਹਨ ਜਿਹੜੇ ਇਹਨਾਂ ਤੋਂ ਖਾਤੇ ਜਿਨ੍ਹਾਂ ਨੂੰ ਇਹ ਖਾਤੇ ਮੁਹੱਈਆ ਕਰਵਾਉਂਦੇ ਮੋਡਲੀ ਪੁਚਕ ਵਿੱਚ ਦਾਲਸੀ ਇਹਨਾਂ ਨੇ ਕਿੰਨੇ ਕੰਟਰੈਕਟਾਂ ਨਾਲ ਹੋਇਆ ਹੁੰਦਾ ਹਾਂਜੀ ਮੋਡਲੀ ਪੁਚਕ ਵਿੱਚ ਤਿੰਨ ਅਜੇ ਨਾਮ ਆਏ ਨੇ ਉਸ ਦਿਨ ਤਕਰੀਬਨ 8.5 ਲੱਖ ਰੁਪਏ 14 ਅਗਸਤ ਨੂੰ ਤਕਰੀਬਨ 8.5 ਲੱਖ ਰੁਪਏ ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਇਹ ਅਲੱਗ-ਅਲੱਗ ਖਾਤਿਆਂ ਦੇ ਵਿੱਚ ਮੰਗਵਾਏ ਗਏ ਸੀ ਜਿਨ੍ਹਾਂ ਵਿੱਚੋਂ 3 ਲੱਖ ਰੁਪਏ ਦੀ ਰਕਮ ਹੈ ਜਿਹੜੀ ਉਹ ਬਿੱਟੂ ਰਾਜਾ ਦੇ ਖਾਤੇ ਦੇ ਵਿੱਚ ਮੰਗਵਾਈ ਗਈ ਹੈ ਮਗੋਂ ਦੇ ਕਿ ਕਿੰਨਾ ਦੇ ਖਾਤੇ ਤੁਸੀਂ ਜਿਹੜੇ ਸੀ ਕਿ ਆ ਵੀ ਉਸ ਵਿਅਕਤੀ ਕੋਲੇ ਜਿੱਦ ਕੋਈ ਰੈਡੀ ਉੱਤੇ ਨਹੀਂ ਹੈ ਉਸ ਤਰ੍ਹਾਂ ਦੇ ਲੋਕਾਂ ਨੇ ਕਿਵੇਂ ਜਾਣ ਪਛਾਣ ਕਰਦੇ ਸੀ ਇਹ ਜੀ ਉਹੀ ਉਹਦੀ ਰੈਡੀ ਉੱਤੇ ਆਉਂਦੇ ਸੀਗੇ ਉਹਨੇ ਨਾਲ ਕਾਫੀ ਟਾਈਮ ਤੋਂ ਉਹਦੇ ਗ੍ਰਾਹਕ ਸੀਗੇ ਤੇ ਇਹ ਇਹਦੇ ਚੱਲਦੇ ਕਾਫੀ ਜਾਣ ਪਛਾਣ ਹੋ ਗਈ ਸੀ ਕਿਉਂਕਿ ਉਹ ਠੀਕ ਤਰ੍ਹਾਂ ਬੋਲ ਸੁਣ ਨਹੀਂ ਸਕਦਾ ਸੀ ਹੌਲੀ ਹੌਲੀ ਉਹਦੀ ਉਹਦੇ ਨਾਲ ਕਮਿਊਨੀਕੇਟ ਕਰਨ ਲੱਗ ਪਿਆ